Hello students, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਫਿਰ ਤੋਂ ਆਪਣੇ YouTube channel Gill Studies ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਲਾਸ 9ਵੀਂ, ਜੋ ਕਿ ਸਮਾਜਿਕ ਵਿਗਿਆਨ ਅਤੇ ਅਰਥਸ਼ਾਸਤਰ ਯਾਨੀ ਕਿ ਇਕਨੋਮਿਕਸ ਦਾ ਫਸਟ ਲੈਸਨ ਇੱਕ ਪਿੰਡ ਦੀ ਕਹਾਣੀ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਸਟੂਡੈਂਟ, ਮੈਂ ਤੁਹਾਡੀ ਕਲਾਸ 9ਵੀਂ ਦਾ ਜਿਓਗ੍ਰਾਫੀ ਵਾਲਾ ਫਸਟ ਲੈਸਨ ਪਾਰਟ ਏ ਭਾਰਤ ਦੀ ਆਕਾਰ ਅਤੇ ਸਥਿਤੀ ਅਤੇ ਪਾਰਟ ਬੀ ਪੰਜਾਬ ਦੀ ਆਕਾਰ ਅਤੇ ਸਥਿਤੀ, ਤਾਂ ਇਹ ਕਲਾਸ ਆਪਾਂ ਅਪਲੋਡ ਕੀਤੀ ਹੋਈ ਹੈ। ਜਿਹੜੇ ਸਟੂਡੈਂਟਸ ਨੇ ਨਹੀਂ ਦੇਖੀ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ, ਤਾਂ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸਟੂਡੈਂਟ ਇਸ ਵਾਲੀ ਕਲਾਸ ਨੂੰ ਵੀ ਕਰਦੇ ਹਾਂ ਸਟਾਰਟ। ਤਾਂ ਇਸ ਤਰ੍ਹਾਂ ਹੀ ਸਟੂਡੈਂਟ ਆਪਾਂ ਤੁਹਾਡੇ ਸਾਰੇ ਲੈਸਨ ਕਵਰ ਕਰਾਂਗੇ, ਤੁਹਾਡੇ ਲੈਸਨ ਸਿਲੇਬਸ ਸਾਰਾ ਕਵਰ ਕਰਾਂਗੇ, ਜੋ ਕਿ ਪੂਰੇ ਸਾਲ ਦਾ ਆਪਾਂ ਇਹਦੇ ਵਿੱਚ ਕਰਾਂਗੇ, ਠੀਕ ਹੈ, ਤਾਂ ਜੋ ਤੁਹਾਡੀ ਫਾਈਨਲ ਪੇਪਰ ਤੱਕ ਤਿਆਰੀ ਵਧੀਆ ਤਰੀਕੇ ਨਾਲ ਹੋ ਸਕੇ, ਠੀਕ ਹੈ। ਤਾਂ ਇਹਨਾਂ ਲੈਸਨ ਸਿਲੇਬਸ ਤੋਂ ਇਲਾਵਾ ਤੁਹਾਡੇ ਸਟੂਡੈਂਟ ਆਪਾਂ ਪ੍ਰੀ ਬੋਰਡ, ਠੀਕ ਹੈ, ਬਾਇਓ ਮੰਥਲੀ ਟੈਸਟ ਅਤੇ ਸੈਂਪਲ ਪੇਪਰ, ਫਾਈਨਲ ਪੇਪਰ, ਇਸ ਤਰ੍ਹਾਂ ਸਾਰਾ ਤੁਹਾਡਾ ਆਪਾਂ ਤਿਆਰੀ ਕਰਵਾਵਾਂਗੇ ਇਹਨਾਂ ਦੀ, ਠੀਕ ਹੈ। ਤਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਓਕੇ, ਤਾਂ ਚਲੋ ਆਪਾਂ ਅੱਜ ਵਾਲੀ ਕਲਾਸ ਕਰਦੇ ਹਾਂ ਸਟਾਰਟ, ਠੀਕ ਹੈ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ ਸਟੂਡੈਂਟ। ਤਾਂ ਸਟੂਡੈਂਟ, ਜਿਵੇਂ ਕਿ ਤੁਸੀਂ ਕਲਾਸ ਦੇ ਵਿੱਚ ਪੂਰਾ ਲੈਸਨ ਡਿਟੇਲ ਦੇ ਵਿੱਚ ਪੜ੍ਹਿਆ ਹੋਣਾ ਹੈ ਨਾ, ਟੀਚਰਸ ਨੇ ਤੁਹਾਨੂੰ ਕਰਵਾਇਆ ਹੋਣਾ, ਤਾਂ ਇਸ ਦੇ ਵਿੱਚ ਆਪਾਂ ਤੁਹਾਡੇ ਲਈ ਸਿਰਫ ਇੰਪੋਰਟੈਂਟ ਕੁਐਸਚਨ ਜੋ ਤੁਹਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਆਉਣ ਦੇ ਚਾਂਸ ਨੇ, ਠੀਕ ਹੈ, ਉਹ ਵਾਲਾ ਮਟੀਰੀਅਲ ਆਪਾਂ ਤੁਹਾਡੇ ਲਈ ਲੈ ਕੇ ਆਏ ਨੇ, ਠੀਕ ਹੈ, ਜੋ ਕਿ ਕੁਐਸਚਨਾਂ ਦੇ ਆਨਸਰ ਇਹਨਾਂ ਦੇ ਨਾਲ ਦਿੱਤੇ ਹੋਏ ਨੇ, ਜੋ ਕਿ ਤੁਸੀਂ ਦੇਖ ਰਹੇ ਹੋ, ਠੀਕ ਹੈ। ਤਾਂ ਫਸਟ ਭਾਗ ਦੇ ਵਿੱਚ ਦੇਖ ਲੈਂਦੇ ਹਾਂ ਊੜਾ। ਦੇਖੋ, ਇਹਦੇ ਵਿੱਚ ਆ ਗਏ ਸਟੂਡੈਂਟ ਆਪਣੇ ਵਸਤੂ ਨਿਸ਼ਿਸ਼ਟ ਪ੍ਰਸ਼ਨ, ਠੀਕ ਹੈ, ਜੋ ਕਿ ਮਲਟੀਪਲ, ਵੈਸੇ ਇਹਨਾਂ ਨੇ ਇੱਕ ਲਾਈਨ ਦੇ ਵਿੱਚ ਦੇ ਦਿੱਤਾ ਕੁਐਸਚਨ ਦਾ ਆਨਸਰ, ਤਾਂ ਉੱਥੇ ਤੁਹਾਨੂੰ ਵਸਤੂ ਨਿਸ਼ਿਸ਼ਟ ਮਤਲਬ MCQ type, ਜੋ ਕਿ ਤੁਸੀਂ ਪਿਛਲੀ ਕਲਾਸ ਦੇ ਵਿੱਚ ਪੇਪਰ ਦੇ ਵਿੱਚ ਕਰਕੇ ਆਏ ਹੋ, ਠੀਕ ਹੈ। ਤਾਂ ਫਸਟ ਕੁਐਸਚਨ ਦੇਖ ਲੈਂਦੇ ਹਾਂ, ਮਨੁੱਖ ਦੀਆਂ ਲੋੜਾਂ ਡੈਸ਼ ਹਨ, ਤਾਂ ਆਨਸਰ ਦੇਖੋ ਅਸੀਮਤ, ਠੀਕ ਹੈ। ਡੈਸ਼ ਜੋਖਮ ਉਠਾਉਂਦਾ ਹੈ, ਉਦਮੀ, ਇਹਦਾ ਆਨਸਰ ਤੁਸੀਂ ਦੇਖ ਰਹੇ ਹੋ। ਡੈਸ਼ ਉਤਪਾਦਨ ਕੁਦਰਤੀ ਸਾਧਨ ਹੈ, ਭੂਮੀ। ਚੌਥਾ ਨੰਬਰ ਦੇਖੋ, ਇੱਕ ਸਾਲ ਵਿੱਚ ਭੂਮੀ ਦੇ ਇੱਕ ਟੁਕੜੇ ਉੱਤੇ ਇੱਕ ਤੋਂ ਜ਼ਿਆਦਾ ਫਸਲਾਂ ਪੈਦਾ ਕਰਨ ਨੂੰ ਡੈਸ਼ ਕਹਿੰਦੇ ਹਨ, ਕੀ ਕਹਿੰਦੇ ਹਨ? ਬਹੁ ਫਸਲੀ ਵਿਧੀ। ਨੈਕਸਟ, ਪੰਜਾਬ ਨੂੰ ਦੇਸ਼ ਦੀ ਅਨਾਜ ਟੋਕਰੀ ਵਜੋਂ ਜਾਣਿਆ ਜਾਂਦਾ ਹੈ, ਇਹਦਾ ਆਨਸਰ, ਠੀਕ ਹੈ। ਨੈਕਸਟ ਕਰ ਲੈਂਦੇ ਹਾਂ, ਦੇਖੋ 6 ਨੰਬਰ ਦੇਖੋ, ਕੁਝ ਮਜ਼ਦੂਰ ਜਿਹੜੇ ਇੱਕ ਰਾਜ ਤੋਂ ਦੂਜੇ ਰਾਜ ਵਿੱਚ ਪ੍ਰਵਾਸ ਕਰਦੇ ਹਨ, ਕੀ ਕਹਿੰਦੇ ਹਨ ਉਹਨਾਂ ਨੂੰ? ਪ੍ਰਵਾਸੀ, ਠੀਕ ਹੈ। ਵੇਟ ਕਰੋ, ਦੇਖੋ ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਕੁਐਸਚਨ ਬਹੁ ਵਿਕਲਪੀ। ਇਹ ਹਨ ਆਪਣੇ MCQ ਵਾਲੇ ਟਾਈਪ, ਠੀਕ ਹੈ। ਤੇ ਇਹਦੇ ਵਿੱਚ ਫਸਟ ਦਾ ਦੇਖ ਲੈਣ, ਉਤਪਾਦਨ ਦਾ ਕਿਹੜਾ ਕਾਰਕ ਅਚਲ ਹੈ? ਤਾਂ ਦੇਖੋ ਸਟੂਡੈਂਟ, ਭੂਮੀ, ਉਦਮੀ, ਪੂੰਜੀ, ਕਿਰਤ। ਤਾਂ ਇਹਦਾ ਆਨਸਰ ਆਣਾ ਸਟੂਡੈਂਟ, ਇਹ ਤੁਸੀਂ ਦੇਖ ਰਹੇ ਹੋ ਇੱਧਰ ਭੂਮੀ, ਫਸਟ। ਓਕੇ, ਸੈਕੰਡ ਦਾ ਦੇਖ ਲੈਂਦੇ ਹਾਂ, ਆਰਥਿਕ ਕਿਰਿਆ ਜਿਹੜੀ ਵਸਤੂਆਂ ਦੇ ਸੇਵਾਵਾਂ ਦੇ ਮੁੱਲ ਜਾਂ ਉਪਯੋਗਿਤਾ ਦੇ ਵਾਧੇ ਨਾਲ ਜੁੜੀ ਹੋਈ ਡੈਸ਼ ਅਖਵਾਉਂਦੀ ਹੈ। ਕੀ ਹੈ ਉਹ? ਉਤਪਾਦਨ। ਇਹਦਾ ਵੀ ਫਸਟ ਆਨਸਰ। ਓਕੇ, ਨੈਕਸਟ ਦੇਖੋ, ਖੇਤੀ ਵਿੱਚ ਵਿਸ਼ੇਸ਼ ਕਰ ਕਣਕ ਅਤੇ ਧਾਨ ਦੇ ਉਤਪਾਦਨ ਵਿੱਚ ਅਸਾਧਾਰਨ ਵਾਧੇ ਨੂੰ ਡੈਸ਼ ਕਹਿੰਦੇ ਹਨ। ਕੀ ਕਹਿੰਦੇ ਹਨ? ਹਰੀ ਕ੍ਰਾਂਤੀ। ਇਹਦਾ ਵੀ ਫਸਟ ਸਹੀ ਹੈ, ਠੀਕ ਹੈ। ਅੱਗੇ ਦੇਖੋ, ਇੰਗਲੈਂਡ ਦੀ ਮੁਦਰਾ ਡੈਸ਼ ਹੈ। ਤਾਂ ਕੀ ਹੈ ਸਟੂਡੈਂਟ ਉਹ? ਪਾਉਂਡ। ਚੌਥਾ ਆਪਣਾ ਸਹੀ ਹੈ। ਓਕੇ, ਤਾਂ ਅੱਗੇ ਸਟੂਡੈਂਟ ਆ ਗਏ ਆਪਣੇ ਸਹੀ ਗਲਤ ਵਾਲੇ। ਦੇਖੋ ਇਹਦੇ ਵਿੱਚ ਦੇਖੋ, ਭੂਮੀ ਦੀ ਪੂਰਤੀ ਡੈਸ਼ ਹੈ। ਤਾਂ ਇਹਦਾ ਆਨਸਰ ਹੈ ਸਹੀ। ਅੱਗੇ ਦੇਖੋ, ਮਨੁੱਖ ਦੀਆਂ ਸੀਮਤ ਲੋੜਾਂ ਅਸੀਮਤ ਸਾਧਨਾਂ ਨਾਲ ਪੂਰੀਆਂ ਹੁੰਦੀਆਂ ਹਨ। ਗਲਤ। ਕਿਰਤ ਦੀ ਪੂਰਤੀ ਨੂੰ ਵਧਾਇਆ ਅਤੇ ਘਟਾਇਆ ਨਹੀਂ ਜਾ ਸਕਦਾ। ਗਲਤ ਹੈ। ਉੱਦਮੀ ਜੋਖਮ ਉਠਾਉਂਦਾ ਹੈ। ਸਹੀ। ਮਸ਼ੀਨ ਅਤੇ ਜਾਨਵਰਾਂ ਦੁਆਰਾ ਕਰਵਾਇਆ ਗਿਆ ਕੰਮ ਕਿਰਤ ਹੈ। ਗਲਤ। ਬਾਜ਼ਾਰ ਵਿੱਚ ਵਸਤੂਆਂ ਦੀ ਕੀਮਤ ਵੱਧ ਹੋਣ ਅਤੇ ਉਹਨਾਂ ਦੀ ਮੰਗ ਵੱਧ ਜਾਂਦੀ ਹੈ। ਗਲਤ। ਤਾਂ ਇਹ ਸੀ ਤੁਹਾਡੇ ਆਪਣੇ ਗਲਤ ਸਹੀ ਗਲਤ ਵਾਲੇ, ਠੀਕ ਹੈ। ਅੱਗੇ ਆ ਗਏ ਆਪਣੇ ਛੋਟੇ ਪ੍ਰਸ਼ਨ, ਉੱਤਰਾਂ ਵਾਲੇ ਪ੍ਰਸ਼ਨ, ਠੀਕ ਹੈ। ਤਾਂ ਕਰਦੇ ਹਾਂ ਆਪਾਂ। ਤਾਂ ਸੁਣ, ਇਹਨਾਂ ਦਾ ਕਰਾਉਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਸੇਮ ਹੀ ਕੁਐਸਚਨ ਫਾਈਨਲ ਪੇਪਰ ਦੇ ਵਿੱਚ ਇਸ ਤਰ੍ਹਾਂ ਆਉਣੇ ਨੇ, ਤਾਂ ਜੋ ਤੁਹਾਡੀ ਤਿਆਰੀ ਹੋ ਸਕੇ। ਤਾਂ ਕਰਕੇ ਆਪਾਂ ਇਹ ਤੁਹਾਡੇ ਨਾਲ ਇਹ ਕਰਵਾ ਰਹੇ ਹਾਂ, ਠੀਕ ਹੈ। ਤਾਂ ਅੱਗੇ ਦੇਖੋ, 4 ਨੰਬਰ ਦੇ ਵਿੱਚ ਆਪਣੇ ਛੋਟੇ ਪ੍ਰਸ਼ਨ ਇਹਦਾ ਕਰਦੇ ਹਾਂ ਆਪਾਂ। ਫਸਟ ਦਾ ਦੇਖੋ, ਅਰਥ ਸ਼ਾਸਤਰ ਤੋਂ ਕੀ ਭਾਵ ਹੈ? ਤਾਂ ਇਹਦਾ ਉੱਤਰ ਹੈ ਸਟੂਡੈਂਟ, ਇਹ ਮਨੁੱਖ ਦੇ ਉਸ ਵਿਵਹਾਰ ਦਾ ਅਧਿਐਨ ਹੈ ਜਿਹੜਾ ਇਹ ਦੱਸਦਾ ਹੈ ਕਿ ਕਿਸ ਤਰ੍ਹਾਂ ਇੱਕ ਮਨੁੱਖ ਆਪਣੀ ਅਸੀਮਤ ਲੋੜਾਂ ਨੂੰ ਸੀਮਤ ਸਾਧਨਾਂ ਨਾਲ ਪੂਰਾ ਕਰ ਸਕਦਾ ਹੈ। ਠੀਕ ਹੈ, ਇਸੇ ਦਾ ਆਨਸਰ। ਅੱਗੇ ਦੇਖ ਲੈਂਦੇ ਹਾਂ 2 ਨੰਬਰ ਪ੍ਰਸ਼ਨ, ਭਾਰਤ ਦੇ ਪਿੰਡਾਂ ਦੇ ਮੁੱਖ ਉਤਪਾਦਨ ਕਿਰਿਆ ਕਿਹੜੀ ਹੈ? ਤਾਂ ਉਹ ਹੈ ਸਟੂਡੈਂਟ ਖੇਤੀਬਾੜੀ। ਪਿੰਡਾਂ ਵਿੱਚ ਸਿੰਚਾਈ ਦੇ ਦੋ ਮੁੱਖ ਸਾਧਨ ਕਿਹੜੇ ਹਨ? ਉਹ ਹਨ ਟਿਊਬਵੈੱਲ ਅਤੇ ਨਹਿਰਾਂ। ਅੱਗੇ ਨੈਕਸਟ ਕਰ ਲੈਂਦੇ ਹਾਂ 4 ਨੰਬਰ ਕੁਐਸਚਨ, ਅਰਥ ਸ਼ਾਸਤਰ ਵਿੱਚ ਕਿਰਤ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ ਸਟੂਡੈਂਟ। ਦੇਖੋ, ਉਹ ਸਾਰੀਆਂ ਮਨੁੱਖੀ ਕੋਸ਼ਿਸ਼ਾਂ ਕਿਰਤ ਅਖਵਾਉਂਦੀਆਂ ਹਨ ਜੋ ਧਨ ਕਮਾਉਣ ਦੇ ਉਦੇਸ਼ ਨਾਲ ਕੀਤੀਆਂ ਜਾਂਦੀਆਂ ਹਨ। ਇਹ ਕੋਸ਼ਿਸ਼ਾਂ ਸਰੀਰਕ ਜਾਂ ਬੌਧਿਕ ਦੋਵੇਂ ਹੋ ਸਕਦੀਆਂ ਹਨ। ਅੱਗੇ 5 ਨੰਬਰ ਕੁਐਸਚਨ, ਮਾਂ ਦੁਆਰਾ ਬੱਚੇ ਨੂੰ ਪੜ੍ਹਾਉਣ ਦੀ ਕਿਰਿਆ ਕਿਰਤ ਹੈ ਜਾਂ ਨਹੀਂ? ਨਹੀਂ। ਅੱਗੇ 6 ਨੰਬਰ, ਮਜ਼ਦੂਰਾਂ ਨੂੰ ਮਿਹਨਤ ਕਿਸ ਰੂਪ ਵਿੱਚ ਮਿਲਦਾ ਹੈ? ਮਿਹਨਤਨਾਮਾ। ਤਾਂ ਹੈ ਨਗਦ ਜਾਂ ਵਸਤੂ ਦੇ ਰੂਪ ਵਿੱਚ। ਪਿੰਡਾਂ ਦੇ ਲੋਕਾਂ ਦੁਆਰਾ ਕੀਤੀ ਜਾਣ ਵਾਲੀਆਂ ਦੋ ਗੈਰ ਖੇਤੀ ਕਿਰਿਆਵਾਂ, ਉਹ ਹਨ ਡੇਅਰੀ ਫਾਰਮਿੰਗ ਅਤੇ ਮੁਰਗੀ ਫਾਰਮ। ਅੱਗੇ ਦੇਖੋ ਸੁਣ, ਭੂਮੀ ਦੀ ਵਿਸ਼ੇਸ਼ਤਾ। ਤਾਂ ਇਹ ਹੈ ਸੁਣ, ਭੂਮੀ ਕੁਦਰਤ ਦਾ ਮੁਫਤ ਤੋਹਫਾ ਹੈ।
ਅੱਗੇ ਆ ਗਏ ਸਟੂਡੈਂਟ ਆਪਣਾ ਦੇਖੋ 9 ਨੰਬਰ ਕੁਐਸਚਨ ਦੇਖੋ, ਮਜ਼ਦੂਰ ਇੱਕ ਰਾਜ ਤੋਂ ਦੂਜੇ ਰਾਜ ਵਿੱਚ ਪ੍ਰਵਾਸ ਕਿਉਂ ਕਰਦੇ ਹਨ? ਤਾਂ ਇਹਦਾ ਆਨਸਰ ਦੇਖੋ, ਉਹ ਆਪਣੀ ਰੋਜੀ ਰੋਟੀ ਕਮਾਉਣ ਲਈ ਮਜ਼ਦੂਰ ਇੱਕ ਰਾਜ ਤੋਂ ਦੂਜੇ ਰਾਜ ਵਿੱਚ ਪ੍ਰਵੇਸ਼ ਕਰਦੇ ਹਨ। ਅੱਗੇ ਨੈਕਸਟ 10 ਨੰਬਰ, ਕਿਸਾਨ ਪਰਾਲੀ ਨੂੰ ਅੱਗ ਕਿਉਂ ਲਗਾਉਂਦੇ ਹਨ? ਤੇ ਇਹਦਾ ਆਨਸਰ ਹੈ ਨਾ ਸਟੂਡੈਂਟ, ਪਰਾਲੀ ਸਮੇਟਣ ਦਾ ਕੋਈ ਵਿਸ਼ੇਸ਼ ਪ੍ਰਬੰਧ ਨਾ ਹੋਣ ਕਰਕੇ। ਤਾਂ ਅੱਗੇ ਨੈਕਸਟ ਫੇਰ ਆ ਗਿਆ ਆਪਣੇ ਸਟੂਡੈਂਟ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਠੀਕ ਹੈ। ਇਹਦਾ ਫਸਟ ਦੇਖ ਲੈਂਦੇ ਹਾਂ, ਅਸੀਂ ਅਰਥਸ਼ਾਸਤਰ ਦਾ ਅਧਿਐਨ ਕੌਣ ਕਰਦੇ ਹਾਂ? ਤਾਂ ਇਹਦੇ ਵਿੱਚ ਦੇਖੋ, ਅਰਥਸ਼ਾਸਤਰ ਇੱਕ ਅਜਿਹਾ ਵਿਗਿਆਨ ਹੈ ਜਿਹੜਾ ਸਾਨੂੰ ਇਹ ਦੱਸਦਾ ਹੈ ਕਿ ਕਿਸ ਤਰ੍ਹਾਂ ਅਸੀਂ ਥੋੜ੍ਹੇ ਸਾਧਨਾਂ ਦੀ ਵਰਤੋਂ ਕਰਕੇ ਆਪਣੀ ਜ਼ਿਆਦਾ ਲੋੜਾਂ ਦੀ ਪੂਰਤੀ ਕਰ ਸਕਦੇ ਹਾਂ, ਠੀਕ ਹੈ। ਸੈਕਿੰਡ ਕੁਐਸਚਨ, ਆਰਥਿਕ ਕਿਰਿਆ ਕੀ ਹੈ? ਇੱਕ ਉਦਾਹਰਨ ਦਿਓ। ਤਾਂ ਇਹ ਹੈ ਸਟੂਡੈਂਟ, ਉਹ ਕਿਰਿਆ ਜੋ ਵਿਅਕਤੀ ਦੁਆਰਾ ਘੱਟ ਸਾਧਨਾਂ ਦੀ ਵਰਤੋਂ ਕਰਕੇ ਜ਼ਿਆਦਾ ਲੋੜਾਂ ਪੂਰੀਆਂ ਕਰਨ ਲਈ ਕੀਤੀ ਜਾਂਦੀ ਹੈ, ਜਿਸ ਦਾ ਮੁੱਖ ਮੰਤਵ ਧਨ ਕਮਾਉਣ ਲਈ ਕੰਮ ਕਰਨਾ। ਉਦਾਹਰਨ, ਇੱਕ ਅਧਿਆਪਕ ਦੁਆਰਾ ਸਕੂਲ ਵਿੱਚ ਪੜ੍ਹਾਉਣਾ। ਓਕੇ, ਨੈਕਸਟ 3 ਨੰਬਰ ਕੁਐਸਚਨ ਆ ਗਿਆ ਸਟੂਡੈਂਟ, ਦੇਖੋ, ਬਹੁ ਫਸਲੀ ਵਿਧੀ ਕੀ ਹੈ? ਸਪਸ਼ਟ ਕਰਨਾ ਪਏ। ਦੇਖੋ, ਇੱਕ ਸਾਲ ਵਿੱਚ ਭੂਮੀ ਦੇ ਇੱਕ ਟੁਕੜੇ ਤੋਂ ਇੱਕ ਜ਼ਿਆਦਾ ਫਸਲਾਂ ਉਗਾਉਣ ਦੀ ਵਿਧੀ ਨੂੰ ਬਹੁ ਫਸਲੀ ਵਿਧੀ ਕਿਹਾ ਜਾਂਦਾ ਹੈ। ਇਹ ਭੂਮੀ ਦੇ ਇੱਕ ਟੁਕੜੇ 'ਤੇ ਪੈਦਾਵਾਰ ਵਧਾਉਣ ਦਾ ਤਰੀਕਾ ਹੈ। ਇਹ ਸਭ ਟਿਊਬਵੈੱਲ ਅਤੇ ਕਿਸਾਨਾਂ ਨੂੰ ਲਗਾਤਾਰ ਬਿਜਲੀ ਦੀ ਪੂਰਤੀ ਹੋਣ ਕਾਰਨ ਸੰਭਵ ਹੋ ਸਕਿਆ ਹੈ। ਓਕੇ, ਇਹ ਆਪਾਂ ਨੈਕਸਟ ਕਰਦੇ ਹਾਂ। ਦੇਖੋ 4 ਨੰਬਰ ਦੇਖੋ, ਭੂਮੀ ਦੇ ਇੱਕ ਟੁਕੜੇ ਤੋਂ ਜ਼ਿਆਦਾ ਪੈਦਾਵਾਰ ਕਰਨ ਦੇ ਦੋ ਤਰੀਕੇ। ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਭੂਮੀ ਦੇ ਇੱਕ ਟੁਕੜੇ ਤੋਂ ਇੱਕ ਸਾਲ ਵਿੱਚ ਇੱਕ ਤੋਂ ਵੱਧ ਫਸਲਾਂ ਇੱਕੋ ਸਮੇਂ ਪੈਦਾ ਕਰਨ ਦਾ ਉਤਪਾਦਨ ਵਧਾਇਆ ਜਾ ਸਕਦਾ ਹੈ। ਇੱਕ ਹੀ ਭੂਮੀ ਦੇ ਟੁਕੜੇ 'ਤੇ ਆਧੁਨਿਕ ਵਿਧੀਆਂ ਦੀ ਵਰਤੋਂ, ਜਿਵੇਂ ਕਿ ਉੱਚ ਪੈਦਾਵਾਰ ਵਾਲੇ ਬੀਜ, ਰਸਾਇਣਿਕ ਖਾਦਾਂ, ਕੀਟਨਾਸ਼ਕਾਂ ਦੀ ਵਰਤੋਂ, ਠੀਕ ਹੈ, ਪੈਦਾਵਾਰ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਨੈਕਸਟ ਕੁਐਸਚਨ, ਹਰੀ ਕ੍ਰਾਂਤੀ ਤੋਂ ਕੀ ਭਾਵ ਹੈ? ਇਹ ਕਿਵੇਂ ਸੰਭਵ ਹੋਈ? ਤਾਂ ਇਹਦਾ ਆਨਸਰ ਦੇਖੋ ਸੁਣ, ਹਰੀ ਕ੍ਰਾਂਤੀ ਦੋ ਸ਼ਬਦਾਂ ਹਰੀ ਪਲੱਸ ਕ੍ਰਾਂਤੀ ਦੇ ਮੇਲ ਤੋਂ ਬਣਿਆ ਹੈ। ਹਰੀ ਦਾ ਅਰਥ ਹਰਿਆਲੀ ਅਤੇ ਕ੍ਰਾਂਤੀ ਦਾ ਅਰਥ ਹੈ ਤੇਜ਼ੀ ਨਾਲ ਹੋਣ ਵਾਲਾ ਪਰਿਵਰਤਨ, ਜੋ ਕਿ ਸਭ ਹੈਰਾਨ ਰਹਿ ਜਾਣ। ਇਹ ਸ਼ਬਦ ਦਾ ਪ੍ਰਯੋਗ ਖੇਤੀ ਦੇ ਉਤਪਾਦਨ ਵਿੱਚ ਹੋਣ ਵਾਲੀ ਉੱਨਤੀ ਲਈ ਕੀਤਾ ਗਿਆ। ਭਾਰਤ ਵਿੱਚ ਯੋਜਨਾਵਾਂ ਦੀ ਅਵਧੀ ਦੌਰਾਨ ਅਪਣਾਏ ਗਏ ਖੇਤੀ ਸੁਧਾਰਾਂ ਦੇ ਕਾਰਨ 1967-68 ਵਿੱਚ ਅਨਾਜ ਦੇ ਉਤਪਾਦਨ ਵਿੱਚ 1966-67 ਦੀ ਤੁਲਨਾ ਵਿੱਚ ਲਗਭਗ 25% ਵਾਧਾ ਹੋਇਆ। ਕਿਸੇ ਇੱਕ ਸਾਲ ਵਿੱਚ ਉਤਪਾਦਨ ਇੰਨਾ ਜ਼ਿਆਦਾ ਵਾਧਾ ਕਿਸੇ ਕ੍ਰਾਂਤੀ ਤੋਂ ਘੱਟ ਨਹੀਂ। ਇਹ ਖੇਤੀ ਵਿੱਚ ਨਵੀਆਂ ਤਕਨੀਕਾਂ ਅਪਣਾਉਣ ਕਾਰਨ ਸੰਭਵ ਹੋਇਆ, ਇਸ ਲਈ ਇਸ ਨੂੰ ਹਰੀ ਕ੍ਰਾਂਤੀ ਦਾ ਨਾਮ ਦਿੱਤਾ ਗਿਆ ਹੈ। ਇਹ ਸੀ ਆਪਣਾ ਕੁਐਸਚਨ, ਠੀਕ ਹੈ। ਅੱਗੇ ਨੈਕਸਟ ਆ ਗਿਆ ਸਟੂਡੈਂਟ, ਭੂਮੀ ਉੱਪਰ ਆਧੁਨਿਕ ਖੇਤੀ ਤਰੀਕਿਆਂ ਅਤੇ ਟਿਊਬਵੈੱਲ ਸਿੰਚਾਈ ਦੇ ਹਾਨੀਕਾਰਕ ਪ੍ਰਭਾਵ। ਦੇਖੋ, ਭੂਮੀ ਉੱਪਰ ਆਧੁਨਿਕ ਤਰੀਕਿਆਂ ਨਾਲ ਖੇਤੀ ਕਰਨ ਕਰਕੇ ਇਸ ਦੀ ਉਪਜਾਊ ਸ਼ਕਤੀ ਘਟ ਰਹੀ ਹੈ। ਟਿਊਬਵੈੱਲਾਂ ਦੀ ਜ਼ਿਆਦਾ ਵਰਤੋਂ ਕਰਨ ਨਾਲ ਧਰਤੀ ਹੇਠਲਾ ਪਾਣੀ ਡੂੰਘਾ ਹੋਣ ਜਾ ਰਿਹਾ ਹੈ, ਠੀਕ ਹੈ, ਹੁੰਦਾ ਜਾ ਰਿਹਾ ਹੈ। ਨੈਕਸਟ ਕੁਐਸਚਨ, ਪਿੰਡ ਦੇ ਕਿਸਾਨ ਵਿੱਚ ਭੂਮੀ ਕਿਸ ਤਰ੍ਹਾਂ ਪ੍ਰਕਾਰ ਵੰਡੀ ਹੋਈ ਹੈ? ਦੇਖੋ ਸਟੂਡੈਂਟ, ਪਿੰਡ ਵਿੱਚ 20 ਪਰਿਵਾਰ ਜ਼ਿਆਦਾ ਵਾਹੀਯੋਗ ਭੂਮੀ ਦੇ ਮਾਲਕ ਹਨ। 100 ਪਰਿਵਾਰ ਦਰਮਿਆਨੇ ਆਕਾਰ ਦੇ ਖੇਤਾਂ ਵਿੱਚ ਖੇਤੀਬਾੜੀ ਕਰਦੇ ਹਨ। ਕੁਝ ਪਰਿਵਾਰਾਂ ਕੋਲ ਥੋੜ੍ਹੀ ਜ਼ਮੀਨ ਹੈ। 50 ਦੇ ਕਰੀਬ ਅਜਿਹੇ ਪਰਿਵਾਰ ਹਨ ਜੋ ਬੇਜ਼ਮੀਨੇ ਹਨ। ਉਹ ਆਪਣਾ ਗੁਜ਼ਾਰਾ ਬਾਕੀ ਕਿਸਾਨਾਂ ਦੇ ਖੇਤਾਂ ਵਿੱਚ ਕੰਮ ਕਰਕੇ ਕਰਦੇ ਹਨ। ਓਕੇ, ਨੈਕਸਟ ਆ ਗਿਆ 8 ਨੰਬਰ ਕੁਐਸਚਨ, ਪਿੰਡ ਵਿੱਚ ਖੇਤੀ ਲਈ ਕਿਰਤ ਦੇ ਦੋ ਸਰੋਤ ਦੱਸੋ। ਤੇ ਇਹਦਾ ਆਨਸਰ ਦੇਖੋ ਸਟੂਡੈਂਟ, ਖੇਤੀ ਦੇ ਕੰਮ ਕਰਨ ਲਈ ਜ਼ਰੂਰੀ ਕਿਰਤ ਦਾ ਪ੍ਰਬੰਧ ਆਪਣੇ ਆਪ ਕਰਦੇ ਹਨ। ਇਸ ਦੇ ਇਲਾਵਾ ਕੁਝ ਗਰੀਬ ਪਰਿਵਾਰ ਆਪਣੀ ਉਪਜੀਵਕਤਾ ਕਮਾਉਣ ਲਈ ਵੱਡੇ ਕਿਸਾਨਾਂ ਦੀ ਭੂਮੀ 'ਤੇ ਮਜ਼ਦੂਰੀ ਦਾ ਕੰਮ ਕਰਦੇ ਹਨ। ਜ਼ਿਮੀਂਦਾਰਾਂ ਦੀ ਜ਼ਮੀਨ 'ਤੇ ਕੰਮ ਕਰਨ ਲਈ ਕੁਝ ਪ੍ਰਵਾਸੀ ਮਜ਼ਦੂਰ ਹੋਰ ਰਾਜਾਂ ਤੋਂ ਪਿੰਡਾਂ ਵਿੱਚ ਆਉਂਦੇ ਹਨ। ਇਹਨਾਂ ਨੂੰ ਪ੍ਰਵਾਸੀ ਮਜ਼ਦੂਰ ਕਹਿੰਦੇ ਹਨ। ਅੱਗੇ 9 ਨੰਬਰ ਕੁਐਸਚਨ ਆਪਣਾ, ਆਰਥਿਕ ਅਤੇ ਅਣਆਰਥਿਕ ਕਿਰਿਆਵਾਂ ਵਿੱਚ ਅੰਤਰ। ਦੇਖੋ ਸਟੂਡੈਂਟ, ਆਰਥਿਕ ਕਿਰਿਆਵਾਂ ਅਰਥ ਵਿਵਸਥਾ ਵਿੱਚ ਵਸਤਾਂ ਅਤੇ ਸੇਵਾਵਾਂ ਦਾ ਪ੍ਰਵਾਹ ਕਰਦੀਆਂ ਹਨ। ਅਰਥ ਵਿਵਸਥਾ ਵਿੱਚ ਉੱਨਤੀ ਅਤੇ ਆਰਥਿਕ ਕਿਰਿਆਵਾਂ ਵਿੱਚ ਹੋਣ ਵਾਲੇ ਵਾਧੇ ਕਾਰਨ ਹੁੰਦੀ ਹੈ। ਆਰਥਿਕ ਕਿਰਿਆਵਾਂ ਨਾਲ ਘਰੇਲੂ ਅਤੇ ਰਾਸ਼ਟਰੀ ਆਮਦਨ ਵਿੱਚ ਵਾਧਾ ਹੁੰਦਾ ਹੈ। ਤਾਂ ਅੱਗੇ ਆ ਗਿਆ ਅਣਆਰਥਿਕ ਕਿਰਿਆਵਾਂ, ਇਹਦਾ ਆਪਾਂ ਦੇਖ ਲੈਂਦੇ ਹਾਂ। ਤਾਂ ਅਣਆਰਥਿਕ ਕਿਰਿਆਵਾਂ ਦੇਖੋ ਸਟੂਡੈਂਟ, ਇਹਨਾਂ ਕਿਰਿਆਵਾਂ ਦੇ ਵਾਧੇ ਨਾਲ ਅਰਥ ਵਿਵਸਥਾ ਵਿੱਚ ਕੋਈ ਉੱਨਤੀ ਨਹੀਂ ਹੁੰਦੀ। ਠੀਕ ਹੈ, ਇਹਨਾਂ ਕਿਰਿਆਵਾਂ ਨਾਲ ਕਿਸੇ ਰਾਸ਼ਟਰੀ ਜਾਂ ਵਿਅਕਤੀਗਤ ਆਮਦਨ ਵਿੱਚ ਵਾਧਾ ਨਹੀਂ ਹੁੰਦਾ। ਓਕੇ, ਨੈਕਸਟ ਆ ਗਿਆ ਆਪਣਾ 10 ਨੰਬਰ, ਕਿਰਤ ਦੀਆਂ ਮੁੱਖ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਇਹ ਕਿਰਿਆਸ਼ੀਲ ਸਾਧਨ ਹੈ, ਕਿਰਤ ਗਤੀਸ਼ੀਲ ਹੈ, ਕਿਰਤ ਨੂੰ ਖਰੀਦਿਆ ਅਤੇ ਵੇਚਿਆ ਜਾਂਦਾ ਹੈ, ਕਿਰਤ ਨੂੰ ਵਧਾਇਆ ਘਟਾਇਆ ਜਾ ਸਕਦਾ ਹੈ। ਨੈਕਸਟ ਦੇਖ ਲੈਂਦੇ ਹਾਂ ਇਹਦਾ ਆਨਸਰ। ਅੱਗੇ 5 ਨੰਬਰ ਪੁਆਇੰਟ ਦਾ, ਧਨ ਨੂੰ ਕਮਾਉਣ ਦੇ ਉਦੇਸ਼ ਨਾਲ ਕੀਤੇ ਗਏ ਮਨੁੱਖੀ ਯਤਨ ਕਿਰਤ ਹੁੰਦੇ ਹਨ। ਠੀਕ ਹੈ, ਅੱਗੇ ਆਪਣਾ 11 ਨੰਬਰ ਕੁਐਸਚਨ ਆ ਗਿਆ ਸਟੂਡੈਂਟ, ਛੋਟੇ ਕਿਸਾਨ ਖੇਤੀ ਲਈ ਜ਼ਰੂਰੀ ਪੂੰਜੀ ਦਾ ਪ੍ਰਬੰਧ ਕਿਵੇਂ ਕਰਦੇ ਹਨ? ਤਾਂ ਇਹਦਾ ਦੇਖੋ, ਛੋਟੇ ਕਿਸਾਨ ਜ਼ਰੂਰੀ ਪੂੰਜੀ ਦਾ ਪ੍ਰਬੰਧ ਕਰਨ ਲਈ ਵੱਡੇ ਪੱਧਰ 'ਤੇ ਕਿਸਾਨਾਂ ਤੋਂ, ਪਿੰਡ ਦੇ ਸ਼ਾਹੂਕਾਰਾਂ ਜਾਂ ਵਪਾਰੀਆਂ ਤੋਂ ਵਿਆਜ ਦੇ ਉੱਚੀ ਦਰ 'ਤੇ ਕਰਜ਼ਾ ਲੈਣਾ ਪੈਂਦਾ ਹੈ। ਕਈ ਵਾਰ ਉਹਨਾਂ ਨੂੰ ਕਰਜ਼ਾ ਚੁਕਾਉਣ ਲਈ ਭੂਮੀ ਗਹਿਣੇ ਰੱਖਣੀ ਪੈਂਦੀ ਹੈ। ਅੱਗੇ 12 ਨੰਬਰ ਕੁਐਸਚਨ, ਵੱਡੇ ਕਿਸਾਨ ਵਾਧੂ ਹੋਏ ਖੇਤੀ ਉਤਪਾਦਕਾਂ ਦਾ ਕੀ ਕਰਦੇ ਹਨ? ਤਾਂ ਦੇਖੋ ਸਟੂਡੈਂਟ, ਵੱਡੇ ਕਿਸਾਨ ਖੇਤੀ ਉਤਪਾਦਕਾਂ ਨੂੰ ਵੇਚ ਕੇ ਚੰਗੀ ਕਮਾਈ ਕਰਦੇ ਹਨ। ਉਹ ਉਸ ਕਮਾਈ ਵਿੱਚੋਂ ਆਪਣੀ ਬੱਚਤ ਦਾ ਕੁਝ ਹਿੱਸਾ ਛੋਟੇ ਕਿਸਾਨ ਨੂੰ ਕਰਜ਼ੇ ਰੂਪ ਵਿੱਚ ਦਿੰਦੇ ਹਨ। ਆਪਣੀ ਬੱਚਤ ਦੇ ਕੁਝ ਹਿੱਸੇ ਦੀ ਅਗਲੀ ਫਸਲ ਦੀ ਬਿਜਾਈ ਲਈ ਲੋੜੀਂਦੀਆਂ ਚੀਜ਼ਾਂ ਖਰੀਦਣ ਤੇ ਕਰਦੇ ਹਨ।
ਅੱਗੇ ਆ ਗਿਆ ਸਟੂਡੈਂਟ 13 ਨੰਬਰ ਕੁਐਸਚਨ। ਦੇਖੋ, ਪਿੰਡਾਂ ਵਿੱਚ ਗੈਰ ਖੇਤੀ ਉਤਪਾਦਨ ਕਿਰਿਆਵਾਂ ਸ਼ੁਰੂ ਕਰਨ ਲਈ ਕੀ ਕੀਤਾ ਜਾ ਸਕਦਾ ਹੈ? ਤਾਂ ਦੇਖੋ, ਗੈਰ ਖੇਤੀ ਕਿਰਿਆਵਾਂ ਲਈ ਭੂਮੀ ਦੀ ਲੋੜ ਘੱਟ ਹੁੰਦੀ ਹੈ। ਪਿੰਡਾਂ ਵਿੱਚ 100 ਵਿੱਚੋਂ ਸਿਰਫ 24 ਮਜ਼ਦੂਰ ਹੀ ਗੈਰ ਖੇਤੀ ਕਿਰਿਆਵਾਂ ਕਰਦੇ ਹਨ। ਇਹ ਕਿਰਿਆਵਾਂ ਬੱਚਤ ਕਰਕੇ, ਕਰਜ਼ਾ ਲੈ ਕੇ ਸ਼ੁਰੂ ਕੀਤੀਆਂ ਜਾਂਦੀਆਂ ਹਨ। ਪਿੰਡਾਂ ਨੂੰ ਆਧੁਨਿਕ ਸਹੂਲਤਾਂ ਦੇ ਕੇ ਸ਼ਹਿਰਾਂ ਨਾਲ ਜੋੜਿਆ ਜਾ ਸਕਦਾ ਹੈ। ਗੈਰ ਖੇਤੀ ਕਿਰਿਆਵਾਂ ਸ਼ੁਰੂ ਕੀਤੀਆਂ ਜਾ ਸਕਦੀਆਂ ਹਨ। ਨੈਕਸਟ ਲਾਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਫਸਲਾਂ ਦੀ ਰਹਿੰਦ ਖੂੰਹਦ ਨੂੰ ਜ਼ਮੀਨ ਵਿੱਚ ਸਾੜਨ ਲਈ ਜ਼ਮੀਨ ਦੀ ਗੁਣਵੱਤਾ ਵਿੱਚ ਨਿਘਾਰ ਕਿਉਂ ਆਉਂਦਾ ਹੈ? ਦੇਖੋ, ਫਸਲਾਂ ਦੀ ਰਹਿੰਦ ਖੂੰਹਦ ਨੂੰ ਖੇਤਾਂ ਵਿੱਚ ਸਾੜਨ ਨਾਲ ਜ਼ਮੀਨ ਦੀ ਉੱਪਰਲੀ ਤਹਿ ਦਾ ਤਾਪਮਾਨ ਵਧ ਜਾਂਦਾ ਹੈ ਅਤੇ ਜ਼ਮੀਨ 'ਤੇ ਮਿਲਣ ਵਾਲੇ ਸੂਖਮ ਜੀਵ, ਬੈਕਟੀਰੀਆ, ਮਿੱਤਰ ਕੀੜੇ, ਉੱਲੀ, ਪੰਛੀ ਆਦਿ ਮਰ ਜਾਂਦੇ ਹਨ। ਇਸ ਨਾਲ ਜ਼ਮੀਨ ਵਿੱਚ ਲਾਭਦਾਇਕ ਤੱਤ ਵੀ ਨਸ਼ਟ ਹੋ ਜਾਂਦੇ ਹਨ। ਤਾਂ ਇਹ ਸੀ ਸਟੂਡੈਂਟ ਆਪਣਾ ਇਕਨੋਮਿਕਸ ਦਾ, ਯਾਨੀ ਕਿ ਅਰਥਸ਼ਾਸਤਰ ਦਾ ਲੈਸਨ, ਠੀਕ ਹੈ, ਪਿੰਡ ਦੀ ਕਹਾਣੀ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.